ਇੱਕ ਸ਼ੋਅ ਸੀ ਸਾਡੇ ਨਾ, ਮੈਰਿਜ ਫੰਕਸ਼ਨ ਸੀ, ਸਾਰੀ ਫੈਮਿਲੀ ਆਈ, ਮਹੱਲੇ ਦਾ ਮਹੱਲੇਦਾਰੀ 'ਚ।
ਆਪਣੀ ਰਿਸ਼ਤੇਦਾਰੀ 'ਚ ਹੀ। ਹਾਂਜੀ।
ਤੇ ਉੱਥੇ ਨਾ ਮੈਂ ਇੱਕ ਗਾਣਾ ਸੀ ਅਮਿਤਾਭ ਬੱਚਨ ਦਾ, ਫਿਲਮ ਆਈ ਸੀ ਅ, ਇਸਕੇ ਆਗੇ ਕੀ ਅਬ ਸਲਾਮੇ ਇਸ਼ਕ।
ਸਲਾਮ ਇਸ਼ਕ, ਮੁਕੱਦਰ ਕਾ ਸਿਕੰਦਰ।
ਆ ਆਹੋ, ਉਹ ਨਾਲ ਲੜਕੀ ਸੀ, ਰਿਹਰਸਲ ਕੀਤੀ ਤੇ ਉਦੋਂ ਰਿਕਾਰਡ ਚੱਲਦੇ ਹੁੰਦੇ ਸੀ।
ਹਾਂ, ਐਲ ਪੀ।
ਆ ਤੇ ਉਹ ਨਾ ਰਿਕਾਰਡ ਅੜ ਗਿਆ। ਮੇਰੀ ਵਾਰੀ ਜਦੋਂ ਆਈ ਨਾ, ਰਿਕਾਰਡ ਅੜ ਗਿਆ।
ਤੁਸੀਂ ਉੱਥੇ ਨੱਚਣਾ ਹੈ, ਡਾਂਸ ਕਰਨਾ ਹੈ।
ਆਹੋ। ਆਹੋ, ਮੈਂ ਡਾਂਸ ਕਰਦਾ ਪਿਆ, ਫੈਮਿਲੀ ਸਾਰੇ ਬੈਠੇ ਤੇ ਰਿਕਾਰਡ ਅੜ ਗਿਆ। ਮੈਂ इसके आगे की अब दास्तां मुझसे ਸੁਣ, इसके आगे की अब, ਉਹ ਕਦੀ ਸਪੀਡ ਘੱਟ ਜੇ, ਕਦੀ ਵੱਧ ਜੇ, ਮੈਂ ਉੱਦਾਂ ਹੀ ਕਰਨ ਲੱਗ ਪਿਆ। ਹੈਂ, ਮੈਨੂੰ ਪਤਾ ਥੋੜਾ ਹੀ ਰਿਕਾਰਡ ਅੜਨਾ। इसके आगे की अब दास्तां मुझसे ਸੁਣ, ਹਾਂ ਨਾ ਨਾ, ਉਹ ਉੱਦਾਂ ਹੀ ਮੈਂ ਕਰੀ ਗਿਆ, ਕਲੈਪਿੰਗ ਹੋ ਗਈ।
ਅੱਛਾ।
ਮੈਂ ਸਮਝਿਆ ਹੂਟਿੰਗ ਹੋ ਗਈ।
ਅੱਛਾ।
ਪਰਿਵਾਰ ਸਾਰਾ ਬੈਠਾ, ਮੈਂ ਕਿਹਾ ਯਾਰ ਬੇਇੱਜ਼ਤੀ ਹੋ ਗਈ ਆਪਣੇ ਮੁਹੱਲੇ, ਬਾਹਰ ਏਡੇ ਵਧੀਆ ਪ੍ਰੋਗਰਾਮ ਹੁੰਦੇ ਨੇ ਇੱਥੇ।